ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਦੀਪ ਸਿੰਘ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਦੀਪ ਸਿੰਘ।
ਇਹ ਅਸੀਂ ਦੱਸਣ ਲੱਗਿਆ ਜੀ, ਇਹ ਬੱਚਾ ਜਿਹੜਾ ਇਹਦਾ ਨਾਮ ਹੈਗਾ ਅਰਜਨ ਸਿੰਘ। ਇਹ ਸਾਡੇ ਪਿੰਡ ਡੇਲੀ ਪ੍ਰੈਕਟਿਸ ਕਰਨ ਵਾਸਤੇ ਆਉਂਦਾ, ਖੇਡਣ ਵਾਸਤੇ ਆਉਂਦਾ ਅਤੇ ਪਰ ਜਿਹੜਾ ਇਹਦਾ ਪਿੰਡ ਆ ਉਹ 5 ਤੋਂ 6 ਕਿਲੋਮੀਟਰ ਦੂਰ ਆ ਸਾਡੇ ਪਿੰਡ ਤੋਂ। ਇਹਨਾਂ ਦੇ ਪਿੰਡ ਦੇ ਵਿੱਚ ਗਰਾਊਂਡ ਤਾਂ ਹੈ, ਪਰ ਉਹ ਗਰਾਊਂਡ ਇੰਨਾ ਮੇਨਟੇਨ ਨਹੀਂ ਹੈ ਅਤੇ ਇਹ ਬੱਚਾ ਡੇਲੀ ਮਤਲਬ ਆਪਣੇ ਪਾਪਾ ਦੇ ਨਾਲ ਸਾਡੇ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਨ ਆਉਂਦਾ।
ਮਤਲਬ ਇਨ ਕੇਸ ਜੇ ਇਹਨਾਂ ਦੇ ਪਾਪਾ ਨੂੰ ਕੰਮ ਹੋਵੇ ਤਾਂ ਉਹ ਸਾਡੀ ਰਿਸਪੋਂਸੀਬਿਲਟੀ ਹੈ ਬੱਚੇ ਨੂੰ ਘਰ ਛੱਡ ਕੇ ਆਉਣਾ। ਫੁੱਟਬਾਲ ਦੇ ਕਰੇਜ਼ ਦੇ ਲਈ ਅਸੀਂ ਇਹ ਇੱਕ ਐਜ਼ ਆ ਕੋਚ ਇਹ ਸਟੈਪ ਆ ਸਾਡਾ ਵੀ ਕੋਈ ਵੀ ਬੱਚਾ ਹੋਵੇ ਸਾਡੇ ਏਰੀਏ ਦਾ, ਲਗਭਗ 3-4 ਕਿਲੋਮੀਟਰ ਦੇ ਏਰੀਏ ਦੇ ਵਿੱਚ ਕੋਈ ਵੀ ਬੱਚਾ ਫੁੱਟਬਾਲ ਖੇਡਣਾ ਚਾਹੁੰਦਾ, ਉਹਦੀ ਰਿਸਪੋਂਸੀਬਿਲਟੀ ਸਾਡੀ ਆ ਵੀ ਕੋਈ ਵੀ ਬੱਚਾ ਟੈਲੈਂਟ ਦੇ ਪੱਖੋਂ ਕੋਈ ਪਿੱਛੇ ਨਾ ਰਹੇ।
ਅਸੀਂ ਇੱਕ ਹੋਰ ਗੱਲ ਕਰਨੀ ਚਾਹੁੰਦੇ ਹਾਂ ਵੀ ਜੇ ਮਤਲਬ ਜਿੱਥੋਂ ਤੱਕ ਸਾਡੀ ਸਪੋਰਟ ਚਾਹੀਦੀ ਹੋਊਗੀ ਬੱਚੇ ਨੂੰ ਅਤੇ ਬੱਚੇ ਦੀ ਫੁੱਲ ਸਪੋਰਟ ਕਰਾਂਗੇ ਤਾਂ ਸਾਡੇ ਗਰਾਊਂਡ ਦੇ ਵਿੱਚ ਵੱਧ ਤੋਂ ਵੱਧ ਬੱਚੇ ਖੇਡਣ ਆ ਸਕਦੇ ਏਰੀਏ ਦੇ।
ਜੇ ਬੱਚਾ ਸਿਰਫ ਘਰੇ ਫੁੱਟਬਾਲ ਖੇਡਦਾ ਸੀ, ਕਿਉਂਕਿ ਇਹਨਾਂ ਦੇ ਪਿੰਡ ਦੀ ਟੀਮ ਤਾਂ ਹੈ ਨਹੀਂ, ਇਹਦੇ ਪੇਰੈਂਟਸ ਇਹਨੂੰ ਫੁੱਟਬਾਲ ਲਿਆ ਕੇ ਦੇ ਦਿੰਦੇ ਸੀ, ਇਹ ਘਰ ਖੇਡੀ ਜਾਂਦਾ ਸੀ, ਫੁੱਟਬਾਲ ਪਾੜ ਜਾਂਦੀ ਸੀ, ਫਿਰ ਘਰ ਇੱਦਾਂ ਹੀ ਖੇਡਦਾ ਸੀ। ਅਤੇ ਉਹਨਾਂ ਨੇ ਨਾ ਫਿਰ ਕਿਸੇ ਨਾ ਕਿਸੇ ਥਰੂ ਕੰਟੈਕਟ ਮਨਦੀਪ ਵੀਰੇ ਦਾ ਲੈਤਾ, ਕਿਉਂਕਿ ਮਨਦੀਪ ਵੀਰਾ Roundglass ਵੱਲੋਂ ਐਜ਼ ਆ ਕੋਚ ਜੋਬ ਕਰ ਰਿਹਾ ਸੀ ਅਤੇ ਮਨਦੀਪ ਵੀਰੇ ਨਾਲ ਕੰਟੈਕਟ ਕਰਕੇ ਉਹਨਾਂ ਨੇ ਅਤੇ ਆਪਣਾ ਬੱਚਾ ਸਾਡੇ ਪਿੰਡ ਦਲਣਵਾਲ ਭੇਜਣਾ ਸ਼ੁਰੂ ਕਰਤਾ ਅਤੇ ਇਹ ਬੱਚਾ 2 ਵਾਰ ਸਟੇਟ ਵੀ ਖੇਡ ਕੇ ਆਏ। ਇਹ ਬੱਚੇ ਨੂੰ 2 ਸਾਲ ਹੋ ਗਏ ਜੀ ਸਾਡੇ ਗਰਾਊਂਡ ਦੇ ਵਿੱਚ ਆਉਂਦੇ ਨੂੰ ਅਤੇ ਇੱਕ ਹੁਣ ਸਾਡੇ ਪਿੰਡ ਦਾ ਮੈਂਬਰ ਹੀ ਆ ਇਹ ਵੀ। ਇਹ ਬੱਚਾ ਹਜੇ ਸਿਰਫ 13 ਸਾਲਾਂ ਦਾ, ਵੀ 16 ਸਾਲਾਂ ਦਾ ਜਦੋਂ ਇਹ ਬੱਚਾ ਹੋ ਗਿਆ ਤਾਂ ਸਾਨੂੰ ਪੂਰੀ ਉਮੀਦ ਆ ਵੀ ਇਹ ਬੱਚਾ ਕਿਸੇ ਕਲੱਬ ਦੇ ਵਿੱਚ ਜ਼ਰੂਰ ਖੇਡੂਗਾ।
ਅਤੇ ਸਾਰੇ ਬੱਚੇ ਟਾਈਮ 'ਤੇ ਆਉਂਦੇ ਆ, ਪਰ ਇਹ ਜਿਹੜਾ ਬੱਚਾ ਵੀ ਹਮੇਸ਼ਾ 15 ਮਿੰਟ ਗਰਾਊਂਡ ਦੇ ਵਿੱਚ ਪਹਿਲਾਂ ਹੁੰਦਾ, ਹਾਲਾਂਕਿ ਇਹ ਦੂਸਰੇ ਪਿੰਡ ਤੋਂ ਆਉਂਦਾ। ਮਤਲਬ ਇਹਦੀ ਇੱਕ ਬਹੁਤ ਵਧੀਆ ਗੱਲ ਲੱਗਦੀ ਆ।
ਤੇ ਅਸੀਂ ਭਾਜੀ ਇੱਕ ਹੋਰ ਮੈਸੇਜ ਦੇਣਾ ਚਾਹੁੰਦੇ ਹਾਂ ਸਾਰੇ ਹੀ ਪੇਰੈਂਟਸ ਨੂੰ, ਆਪਣੇ ਬੱਚਿਆਂ ਦਾ ਇੰਟਰਸਟ ਜੇ ਉਹਨਾਂ ਦਾ ਸਪੋਰਟਸ ਦੇ ਵਿੱਚ ਹੈਗਾ, ਜੇ ਉਹਨਾਂ ਦੇ 2-3 ਕਿਲੋਮੀਟਰ ਦੂਰ ਗਰਾਊਂਡ ਹੈਗਾ ਤਾਂ ਪਲੀਜ਼ ਤੁਸੀਂ ਆਪਣੇ ਬੱਚੇ ਨੂੰ ਗਰਾਊਂਡ ਲੈ ਕੇ ਜਾਓ ਤਾਂ ਜੋ ਨਸ਼ਿਆਂ ਤੋਂ ਦੂਰ ਰਹਿਣ।